ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੋ ਜੀ, ਜਿਹੜਾ ਟਾਈਮ ਸੀਗਾ ਇੱਥੇ ਸਵੇਰ ਦਾ ਸੀ ਤੇ ਵੀਡੀਓ ਹੈਗੀ ਹੈ ਜੀ ਸ਼ਨੀਵਾਰ ਵਾਲੇ ਦਿਨ ਦੀ, ਸਵੇਰ ਦੀ। ਲੋ ਜੀ, ਇੱਧਰ ਕੋਈ ਕੋਈ ਚਿੜੀ ਜੀ ਆ ਰਹੀ ਸੀਗੀ ਦਾਣਿਆਂ ਤੇ। ਤੇ ਇੱਧਰ ਆਪਾਂ ਮੂਲੀਆਂ ਕੱਦੂਕਸ਼ ਕਰਕੇ ਕਰ ਲਈਆਂ ਤੇ ਇੱਧਰ ਆਪਾਂ ਲਿਆ ਥੋੜ੍ਹਾ ਜਿਹਾ ਧਨੀਆ ਤੇ ਪਾਲਕ ਦੇ ਪੱਤੇ। ਪਾਲਕ ਆਪਾਂ ਆਪਣੀ ਇੱਥੇ ਕਿਆਰੀ ਚੋਂ ਹੀ ਵੱਢ ਲਿਆ ਸੀ ਤੇ ਹੁਣ ਆਪਾਂ ਇਹਦੇ ਪਰੌਂਠੇ ਬਣਾਉਣੇ ਨੇ। ਇੱਧਰ ਆਪਾਂ ਵੱਡੀ ਪਰਾਤ ਦੇ ਵਿੱਚ ਲਿਆ ਅੱਜ ਕਣਕ ਦਾ ਆਟਾ ਤੇ ਇਹਦੇ ਵਿੱਚ ਆਪਾਂ ਪਾ ਲਈਆਂ ਮੂਲੀਆਂ ਕੱਦੂਕਸ਼ ਕੀਤੀਆਂ ਹੋਈਆਂ ਤੇ ਨਾਲ ਹੀ ਆਪਾਂ ਪਾ ਲਿਆ ਧਨੀਆ ਤੇ ਮੇਥੇ ਤੇ ਨਾਲ ਆਪਾਂ ਪਾਵਾਂਗੇ ਇੱਥੇ ਜੋ ਆਪਾਂ ਮਿਰਚ ਮਸਾਲੇ ਪਾਉਂਦੇ ਹੁੰਦੇ ਆ ਉਹ। ਅੱਜ ਪਰੌਂਠੇ ਜ਼ਿਆਦਾ ਬਣਨੇ ਸੀਗੇ, ਤਾਂ ਕਰਕੇ ਆਪਾਂ ਮਿਕਸ ਕਰਕੇ ਹੀ ਬਣਾਏ ਨੇ ਤੇ ਆਟਾ ਆਪਣਾ ਗੁੰਨਿਆ ਗਿਆ। ਤੇ ਪਰੌਂਠੇ ਨੇ ਜੋ ਆਪਾਂ ਚੁੱਲ੍ਹੇ ਤੇ ਬਣਾਏ ਨੇ, ਕਿਉਂਕਿ ਮੀਂਹ ਹੋਣ ਕਰਕੇ ਅੱਗੇ ਵੀਡੀਓ ਨਹੀਂ ਬਣਾਈ ਸੀਗੀ। ਆਪਣੇ ਘਰ ਬੱਚੇ ਆਏ ਹੋਏ ਸੀਗੇ ਅੱਜ, ਦੀਦੀ ਆਏ ਹੋਏ ਨੇ ਤੇ ਉਹਨਾਂ ਦੇ ਬੱਚੇ ਨੇ ਨਾਲ, ਤਾਂ ਕਰਕੇ ਅੱਜ ਆਪਾਂ ਮਾਰਨਿੰਗ ਟਾਈਮ ਬਣਾਏ ਸੀਗੇ ਪਰੌਂਠੇ। ਸਾਰੇ ਕੰਮ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਇੱਥੇ ਆਪਣੀ ਕਮੀਜ਼ ਬਣਾਉਣ ਤੇ ਦੀਦੀ ਉਹਨਾਂ ਨੇ ਅੱਜ ਜਾਣਾ ਸੀਗਾ ਤੇ ਉਹ ਗਏ ਜਾਣਗੇ ਦੁਪਹਿਰ ਜੇ ਟਾਈਮ ਜਾਣਾ ਸੀ ਉਹਨਾਂ ਨੇ, ਤਾਂ ਕਰਕੇ ਫਿਰ ਆਪਾਂ ਕੰਮ ਸੀਗੇ ਜਿਹੜੇ ਉਹ ਆਪਣੇ ਕਰ ਲਏ ਫਟਾਫਟ। ਤੇ ਉਸ ਤੋਂ ਬਾਅਦ ਉਹਨਾਂ ਦੇ ਗਿਆਂ ਤੋਂ ਬਾਅਦ ਮੈਂ ਆਪਣੀ ਕਮੀਜ਼ ਬਣਾਉਣ ਲੱਗੀ ਸੀਗੀ ਇੱਥੇ। ਤੇ ਨਾਲ ਹੀ ਅੱਗੇ ਆਪਾਂ ਤੁਹਾਨੂੰ ਦੇਵਾਂਗੇ ਇੱਕ ਖੁਸ਼ਖਬਰੀ। ਲਓ ਜੀ, ਰੀਬਾ ਬ੍ਰਾਂਡ ਦਾ ਇਹ ਸੂਟ ਹੈ, ਕਟਰਾਈ ਦੇ ਵਿੱਚ ਬਣਿਆ ਹੋਇਆ ਇਹ। ਸੈਲਫ ਦੇ ਵਿੱਚ ਇਹਦੀ ਬਾਟਮ ਬਾਟਮ ਆ ਜੂਗੀ ਤੇ ਪ੍ਰਿੰਟਿੰਗ ਦੇ ਨਾਲ ਸ਼ਰਟ ਹੈ। ਤੇ ਮੈਂ ਲੱਗ ਰਹੀ ਸੀ ਇੱਥੇ, ਸ਼ਰਟ ਦੀਆਂ ਪਲੇਟਾਂ ਵਗੈਰਾ ਪੈ ਗਈਆਂ ਸੀ ਤੇ ਨਾਲ ਹੀ ਬਾਹਾਂ ਦੇ ਵਿੱਚ ਥੋੜ੍ਹਾ ਜਿਹਾ ਜੋੜ ਪਿਆ ਸੀਗਾ, ਕਿਉਂਕਿ ਸਾਈਡ ਤੋਂ ਕੱਪੜਾ ਜਿਹੜਾ ਹੁੰਦਾ ਏ ਥੋੜ੍ਹਾ ਜਿਹਾ ਹੈਗਾ ਸਾ, ਥੋੜ੍ਹਾ ਜਿਹਾ ਇੱਕ ਡੇਢ ਇੰਚ ਘੱਟ ਸੀਗਾ, ਉਹ ਆਪਾਂ ਇੱਥੇ ਜੁਆਇੰਟ ਪਾਇਆ ਸੀ। ਲਓ ਜੀ, ਵੈਸੇ ਤਾਂ ਆਪਾਂ ਦਾਲ ਹਾਰੇ 'ਚ ਬਣਾ ਲਈ ਸੀਗੀ। ਇਹ ਇਹਨਾਂ ਨੇ ਅੱਜ ਆਪਣੇ ਖੇਤੋਂ ਅੱਲਾਂ ਦੀਦੀ ਨੂੰ ਦੇਤੀਆਂ ਸੀ ਤੇ ਨਾਲ ਹੀ ਮੈਂ ਦਾਲ ਬਣਾਉਣ ਤੋਂ ਬਾਅਦ ਦੁੱਧ ਰੱਖ ਦਿੱਤਾ ਸੀ। ਜੋ ਹਾਰੇ ਵਾਲਾ ਦੁੱਧ ਹੁੰਦਾ, ਦਾਖਾਂ ਪਾ ਕੇ ਬਣਾਉਂਦੇ, ਉਹ ਇਸ ਤਰ੍ਹਾਂ ਦਾ ਬਣ ਜਾਂਦਾ ਹੁੰਦਾ। ਜੋ ਆਪਣੇ ਵੀਰ ਭਾਈ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਲਈ ਬਹੁਤ ਜ਼ਿਆਦਾ ਬੈਟਰ ਰਹਿੰਦਾ ਇਹ। ਤੁਸੀਂ ਵੀ ਬਣਾ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਲੱਗੇ ਸੀਗੇ ਆਪਾਂ ਕਿਚਨ ਦੇ ਕੰਮ ਕਰਨ। ਇੱਥੇ ਮੈਂ ਲੱਗ ਗਈ ਸੀਗੀ ਦਾਲ ਨੂੰ ਤੜਕਾ ਲਾਉਣ। ਮੋਠਾਂ ਦੀ ਦਾਲ ਬਣਾਈ ਸੀਗੀ ਅੱਜ ਪਹਾਰੇ ਦੇ ਵਿੱਚ। ਮੈਂ ਸਵੇਰੇ ਜਲਦੀ ਰੱਖ ਦਿੱਤੀ ਸੀ, ਮੈਨੂੰ ਪਤਾ ਨਹੀਂ ਸੀ ਕਿ ਦੀਦੀ ਉਹਨਾਂ ਨੇ ਜਾਣਾ ਤੇ ਉਹਨਾਂ ਨੂੰ ਅਚਾਨਕ ਹੀ ਜਾਣਾ ਪਿਆ।
ਲਓ ਜੀ, ਦਾਲ ਦੇਖੋ ਆਪਾਂ ਬਣ ਗਈ ਤੇ ਹੁਣ ਇਹਨੂੰ ਆਪਾਂ ਲਗਾਵਾਂਗੇ ਤੜਕਾ। ਅੰਬਰ ਇੱਥੇ ਮੈਨੂੰ ਕਹਿ ਰਿਹਾ ਸੀਗਾ ਕਿ ਮੈਨੂੰ ਪੂਰੀਆਂ ਬਣਾ ਕੇ ਦਿਓ। ਇਹ ਵੈਸੇ ਬਾਹਰ ਨਹੀਂ ਦਾਲ ਖਾਂਦਾ ਹੈਗਾ, ਜਿਵੇਂ ਪਰੌਂਠੇ ਬਣਾ ਲਏ ਜਾਂ ਕਈ ਵਾਰੀ ਪੂੜੀਆਂ ਬਣਾਤੀਆਂ, ਪੂੜੀਆਂ ਵਗੈਰਾ ਦੇ ਵਿੱਚ ਪਾ ਕੇ ਖਾ ਲੈਂਦਾ ਹੁੰਦਾ। ਅਤੇ ਮੈਨੂੰ ਉਹ ਕਹਿ ਰਿਹਾ ਸੀਗਾ ਕਿ ਮੈਨੂੰ ਬਣਾ ਕੇ ਦਿਓ। ਕੋਈ ਵੀ ਸਬਜ਼ੀ ਹੋਵੇ, ਪਰੌਂਠਾ ਜਾਂ ਪੂਰੀ ਵਗੈਰਾ ਦੇ ਨਾਲ ਹੀ ਖਾਂਦਾ ਹੁੰਦਾ ਵਿੱਚ ਬਣਾ ਕੇ, ਜੇ ਬਹੁਤ ਘੱਟ ਖਾਂਦਾ ਫਿਰ ਸਬਜ਼ੀ। ਲਓ ਜੀ, ਤੜਕਾ ਲਾਵਾਂਗੇ ਆਪਾਂ ਇੱਥੇ ਪਿਆਜ਼ ਅਦਰਕ ਦਾ ਅਤੇ ਲਸਣ ਦਾ ਲਗਾਵਾਂਗੇ ਆਪਾਂ ਬਾਅਦ ਵਿੱਚ। ਲਓ ਜੀ, ਤੜਕਾ ਇੱਥੇ ਆਪਣਾ ਬਣ ਗਿਆ, ਇਹਦੇ ਵਿੱਚ ਪਾਵਾਂਗੇ ਅਦਰਕ। ਇਹ ਤੜਕਾ ਸੀਗਾ ਜਿਹੜਾ ਲਸਣ ਵਾਲਾ ਸੀ, ਪਹਿਲਾਂ ਬਿਨਾਂ ਲਸਣ ਤੋਂ ਲਗਾਇਆ ਸੀ। ਧਨੀਆ ਮੈਂ ਕੱਟ ਕੇ ਪਾ ਦਿੱਤਾ ਦਾਲ 'ਚ। ਲਓ ਜੀ, ਤੜਕਾ ਵੀ ਆਪਣਾ ਬਣ ਗਿਆ ਤਕਰੀਬਨ। ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ। ਲਓ ਜੀ, ਥੋੜ੍ਹਾ ਜਿਹਾ ਕੱਢ ਕੇ ਰੱਖ ਦਿੱਤਾ। ਜੋ ਇਸ ਤਰ੍ਹਾਂ ਲੱਗਦੇ ਤੜਕੇ ਦੇ ਵਿੱਚ ਪਾਉਂਦੇ ਆਪਾਂ ਦਾਲ, ਬਹੁਤ ਹੀ ਟੇਸਟੀ ਬਣਦੀ ਹੈ ਅਤੇ ਬਹੁਤ ਵਧੀਆ ਫਲੇਵਰ ਆਉਂਦਾ ਇਹਦਾ, ਖਾਸ ਕਰਕੇ ਜਦੋਂ ਆਪਾਂ ਹਾਰੇ ਦੇ ਵਿੱਚ ਬਣਾਉਂਦੇ ਹਾਂ ਦਾਲ, ਉਹਦਾ ਟੇਸਟ ਅਲੱਗ ਹੀ ਹੁੰਦਾ ਏ, ਕਿਉਂਕਿ ਕੁੱਕਰ ਵਗੈਰਾ ਦੇ ਵਿੱਚ ਦਾਲ ਵਧੀਆ ਨਹੀਂ ਬਣਦੀ ਹੈਗੀ ਉਨੀ ਜਿੰਨੀ ਆਪਾਂ ਹਾਰੇ ਦੇ ਵਿੱਚ ਵਧੀਆ ਬਣਾ ਸਕਦੇ ਹਾਂ, ਕਿਉਂਕਿ ਆਰਾਮ ਨਾਲ ਬਣਦੀ ਹੈ, ਉਨਾ ਟਾਈਮ ਲੈਂਦੇ ਜਿੰਨਾ ਇਹਨੂੰ ਚਾਹੀਦਾ ਹੁੰਦਾ। ਕੁੱਕਰ ਦੇ ਵਿੱਚ ਬਹੁਤ ਛੇਤੀ ਸੀਟੀਆਂ ਨਾਲ ਬਣ ਜਾਂਦੀ ਹੈ ਦਾਲ ਅਤੇ ਨਾ ਉਹ ਟੇਸਟ ਆਉਂਦਾ। ਹਾਰੇ ਦੇ ਵਿੱਚ ਬਣਾਈ ਆਪਾਂ ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਪਤੀਲੇ ਦੇ ਵਿੱਚ ਬਣਾਈ ਸੀਗੀ, ਕਿਉਂਕਿ ਤਪਲਾ ਏ ਜਿਹੜਾ ਹੁਣ ਲਿਆਂਦਾ ਸੀਗਾ ਅਤੇ ਉਹ ਹਜੇ ਥੋੜ੍ਹਾ ਜਿਹਾ ਟਾਈਮ ਲੱਗੂ ਉਹਨੂੰ, ਕਿਉਂਕਿ ਪਹਿਲਾਂ ਪਾਣੀ ਵਗੈਰਾ ਪਾ ਕੇ ਰੱਖਣਾ ਪੈਂਦਾ, ਫਿਰ ਹੁਣ ਲੱਸੀ ਪਾਉਂਦੇ ਹੁੰਦੇ ਹਾਂ ਉਹਦੇ ਵਿੱਚ, ਦੋ ਚਾਰ ਵਾਰੀ ਲੱਸੀ ਪਾ ਕੇ ਫਿਰ ਉਹ ਤਿਆਰ ਹੋ ਜੂ ਵਰਤਣ ਦੇ ਯੋਗ ਆਪਣੇ। ਲਓ ਜੀ, ਤੜਕਾ ਪਾ ਕੇ ਹੁਣ ਆਪਾਂ ਇਹਨੂੰ ਦੋ ਇੱਕ ਮਿੰਟ ਰੱਖਾਂਗੇ ਗੈਸ ਉੱਪਰ ਹੀ। ਲਓ ਜੀ, ਇੱਧਰ ਆਏ ਨੇ ਅੱਜ ਆਪਣੇ ਘਰ ਲੱਡੂ, ਲੱਡੂ ਆਏ ਨੇ ਜੀ ਆਪਣੇ ਨਾਲ ਦੇ ਘਰ, ਆਪਣੇ ਜਿਹੜੇ ਬਿੱਟੂ ਵੀਰ ਜੀ ਨੇ ਉਹਨਾਂ ਦੇ, ਉਹਨਾਂ ਨੇ ਗੱਡੀ ਲਈ ਸੀਗੀ, ਉਹਦੇ ਦੇ ਕੇ ਗਏ ਸੀ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਜੀ, ਇਹ ਟਾਈਮ ਆਇਆ ਨਾ। ਬਹੁਤ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਦੁੱਖ ਝੱਲੇ ਨੇ ਅਤੇ ਹੁਣ ਉਹਨਾਂ ਨੇ ਲਈ ਸੀਗੀ ਗੱਡੀ ਅਤੇ ਉਹ ਆਪਣੇ ਘਰ ਦੇ ਕੇ ਗਏ ਸੀ। ਸ਼ੁਕਰ ਹੈ ਪਰਮਾਤਮਾ ਦਾ ਕਿ ਇਹ ਟਾਈਮ ਆਇਆ, ਇੰਨੇ ਜੋਗੇ ਹੋਏ ਆਪਾਂ ਕਿ ਆਪਣੇ ਕੋਲ ਵੀ ਗੱਡੀ ਹੋਈ ਹੁਣ।
ਜੀ। ਇੱਧਰ ਆਪਾਂ ਬਣਾ ਦਿੱਤੀ ਮੱਕੀ ਦੀ ਰੋਟੀ ਮੋਠਾਂ ਦੀ ਦਾਲ ਦੇ ਨਾਲ। ਈਵਨਿੰਗ ਟਾਈਮ ਤਕਰੀਬਨ ਸਾਡੇ ਘਰ ਮੱਕੀ ਦੀ ਹੀ ਰੋਟੀ ਬਣਦੀ ਹੈ। ਕਣਕ ਦੀ ਰੋਟੀ ਬਹੁਤ ਘੱਟ ਬਣਾਉਂਦੇ ਹੁੰਦੇ ਹਾਂ ਸ਼ਾਮ ਨੂੰ, ਖਾਸ ਕਰਕੇ ਮੂੰਗੀ ਦੀ ਮੋਠਾਂ ਵਾਲੀ ਦਾਲ ਹੋ ਗਈ, ਜੋ ਬੈਂਗਣ ਦੀ ਸਬਜ਼ੀ ਹੋ ਗਈ, ਗੋਭੀ ਦੀ ਸਬਜ਼ੀ, ਗਾਜਰ, ਇਹਨਾਂ ਨਾਲ ਮੱਕੀ ਦੀ ਹੀ ਰੋਟੀ ਚੱਲਦੀ ਹੈ। ਮੀਂਹ ਕਰਕੇ ਰੋਟੀ ਅੰਦਰ ਬਣਾਈ ਸੀਗੀ, ਨਹੀਂ ਚੁੱਲ੍ਹੇ ਦੇ ਉੱਪਰ ਹੀ ਬਣਾਉਂਦੇ ਹਾਂ ਮੱਕੀ ਦੀ ਰੋਟੀ। ਬਾਜਰੇ ਦੀ ਰੋਟੀ ਹੋ ਗਈ ਜਾਂ ਕਣਕ ਦੀ ਵੀ ਹੋਵੇ, ਹੁਣ ਸਰਦੀ ਕਰਕੇ ਠੰਡ ਹੁੰਦੀ ਹੈ, ਚੁੱਲ੍ਹੇ ਅੱਗੇ ਸੇਕਿਆ ਜਾਂਦਾ ਨਾਲੇ ਅਤੇ ਨਾਲ ਹੀ ਆਪਾਂ ਰੋਟੀ ਬਣਾ ਲੈਂਦੇ ਹੁੰਦੇ ਹਾਂ। ਜਿੱਧਰ ਦਾਲ ਆਪਣੀ ਗਰਮ ਸੀਗੀ ਅਤੇ ਨਾਲ ਹੀ ਆਪਾਂ ਰੋਟੀ ਬਣਾ ਕੇ ਡੈਡੀ ਨੂੰ ਦੇ ਦਿੱਤੀ ਗਰਮ ਗਰਮ, ਅਤੇ ਦੂਜੀ ਰੋਟੀ ਆਪਣੀ ਬਣ ਕੇ ਤਿਆਰ ਹੋ ਗਈ। ਇਸੇ ਤਰ੍ਹਾਂ ਆਪਾਂ ਆਪਣੀਆਂ ਸਾਰੀਆਂ ਰੋਟੀਆਂ ਨੇ ਜਿਹੜੀਆਂ ਬਣਾ ਲਵਾਂਗੇ ਜੀ। ਇਸੇ ਤਰ੍ਹਾਂ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਜਿਸ ਤਰ੍ਹਾਂ ਸਾਡੇ ਵੀਰ ਨੇ ਹੁਣ ਗੱਡੀ ਲਈ ਹੈ, ਇਸੇ ਤਰ੍ਹਾਂ ਸਭ 'ਤੇ ਇਹ ਟਾਈਮ ਆਵੇ, ਹਰ ਕੋਈ ਆਪਣੇ ਆਪਣੇ ਘਰ ਵਿੱਚ ਸੁਖੀ ਵਸੇ ਜੀ, ਅਤੇ ਪਰਮਾਤਮਾ ਸਭ ਨੂੰ ਖੁਸ਼ੀ ਦੇਵੇ। ਲਓ ਜੀ, ਆਪਾਂ ਵੀ ਹੁਣ ਸਾਰੀਆਂ ਰੋਟੀਆਂ ਬਣਾ ਕੇ ਆਪਣੇ ਕੰਮ ਨਿਬੇੜ ਲਵਾਂਗੇ। ਅੰਬਰ ਚਲਾ ਗਿਆ ਸੀਗਾ ਅੰਦਰ, ਉਹਨੂੰ ਡਰ ਲੱਗਣ ਲੱਗ ਗਿਆ ਸੀਗਾ ਜਾਂਦਾ ਜਦੋਂ ਮੁੱਠਾਂ ਵਗੈਰਾ ਦੀ ਦਾਲ ਬਣਾਉਂਦੇ ਹਾਂ। ਅਤੇ ਆਪਾਂ ਵੀ ਹੁਣ ਇੱਥੇ ਵੀਡੀਓ the and ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।